ਇੱਕ ਸਮੇਂ ਦੀ ਗੱਲ ਹੈ, ਪਹਾੜਾਂ, ਦਰਿਆਵਾਂ ਅਤੇ ਹਰਿਆਲੀ ਨਾਲ ਘਿਰਿਆ ਹੋਇਆ ਇੱਕ ਵਿਸ਼ਾਲ ਰਾਜ ਸੀ। ਉਸ ਰਾਜ ਦਾ ਨਾਂ ਸੀ ਸੂਰਜਪੁਰ, ਜਿੱਥੇ ਸੂਰਜ ਦੀਆਂ ਕਿਰਨਾਂ ਸਭ ਤੋਂ ਪਹਿਲਾਂ ਪਹੁੰਚਦੀਆਂ ਸਨ, ਜਿੱਥੇ ਖੇਤਾਂ ਵਿੱਚ ਸੋਨੇ ਵਰਗੀ ਫਸਲ ਲਹਿਰਾਉਂਦੀ ਸੀ ਅਤੇ ਜਿੱਥੇ ਹਰ ਘਰ ਵਿੱਚ ਖੁਸ਼ੀ ਦੀਆਂ ਧੁਨਾਂ ਗੂੰਜਦੀਆਂ ਸਨ। ਇਸ ਰਾਜ ਦਾ ਰਾਜਾ ਸੀ ਮਹਾਰਾਜਾ ਅਜੇ ਸਿੰਘ। ਉਹ ਸਿਰਫ ਤਾਜ ਪਹਿਨਿਆ ਰਾਜਾ ਨਹੀਂ ਸੀ, ਉਹ ਲੋਕਾਂ ਦੇ ਦਿਲਾਂ 'ਤੇ ਰਾਜ ਕਰਨ ਵਾਲਾ ਸ਼ਾਸਕ ਸੀ। ਪਰ ਇਹ ਕਹਾਣੀ ਉਸ ਵੇਲੇ ਦੀ ਆ ਜਦੋਂ ਇਹ ਰਾਜਾ ਸਿਰਫ ਇੱਕ ਛੋਟਾ ਜਿਹਾ ਰਾਜਕੁਮਾਰ ਸੀ, ਜਿਸ ਨੂੰ ਕੋਈ ਵੀ ਰਾਜਾ ਬਣਨ ਦੇ ਕਾਬਲ ਨਹੀਂ ਸੀ ਸਮਝਦਾ। ਰਾਜ ਦੇ ਲੋਕ ਸਮਝਦੇ ਸੀ ਇਹ ਰਾਜ ਇਸ ਰਾਜਕੁਮਾਰ ਦੇ ਵੱਸ ਦੀ ਗੱਲ ਨਹੀਂ। ਸੋ ਬਚਪਨ ਵਿੱਚ ਅਜੇ ਸਿੰਘ ਨੂੰ ਅਕਸਰ ਕਿਹਾ ਜਾਂਦਾ ਸੀ, ਤੂੰ ਕਮਜ਼ੋਰ ਹੈ, ਤੂੰ ਰਾਜ ਨਹੀਂ ਸੰਭਾਲ ਸਕੇਗਾ। ਜਦੋਂ ਉਸ ਦੇ ਭਰਾ ਤਲਵਾਰਬਾਜ਼ੀ ਸਿੱਖਦੇ, ਅਜੇ ਸਿੰਘ ਉਹਨਾਂ ਸਮਿਆਂ ਵਿੱਚ ਕਿਤਾਬਾਂ ਪੜ੍ਹਦਾ ਰਹਿੰਦਾ ਸੀ। ਜਦੋਂ ਉਸ ਦੇ ਭਰਾ ਯੁੱਧ ਅਭਿਆਸ ਕਰਦੇ, ਅਜੇ ਸਿੰਘ ਦਰਖਤਾਂ ਹੇਠ ਬੈਠ ਕੇ ਪਤਾ ਨਹੀਂ ਕਿਹੜੀਆਂ ਸੋਚਾਂ ਸੋਚਦਾ ਰਹਿੰਦਾ। ਜਦੋਂ ਉਸ ਦੇ ਭਰਾ ਤੀਰ ਅੰਦਾਜ਼ੀ ਵਿੱਚ ਮਾਹਰ ਹੁੰਦੇ ਜਾ ਰਹੇ ਸਨ, ਅਜੇ ਸਿੰਘ ਰਿਆਇਆ ਨਾਲ, ਭਾਵ ਆਪਣੇ ਦੇਸ਼ ਦੇ ਰਾਜ ਦੇ ਲੋਕਾਂ ਨਾਲ ਗੱਲਾਂ ਬਾਤਾਂ ਕਰਦਾ, ਉਹਨਾਂ ਵਿੱਚ ਵਿਚਰਦਾ, ਉਹਨਾਂ ਦੀਆਂ ਸਮੱਸਿਆਵਾਂ ਸੁਣਦਾ। ਦਰਬਾਰ ਦੇ ਲੋਕ ਚੁੱਪ ਚਪੀਤੇ ਹੱਸਦੇ ਤੇ ਇਹ ਕਹਿੰਦੇ ਹੁੰਦੇ ਸੀ ਕਿ ਰਾਜ ਕਿਤਾਬਾਂ ਨਾਲ ਨਹੀਂ ਚੱਲਦਾ, ਤਲਵਾਰਾਂ ਨਾਲ ਚੱਲਦਾ ਆ। ਉਸ ਦੇ ਪਿਤਾ ਮਹਾਰਾਜਾ ਵੀਰ ਸਿੰਘ ਕਈ ਵਾਰ ਚਿੰਤਤ ਵੀ ਹੋ ਜਾਂਦੇ ਸੀ ਕਿ ਮੇਰੇ ਬਾਅਦ ਮੇਰੇ ਰਾਜ ਦਾ ਕੀ ਹੋਏਗਾ, ਕਿਉਂਕਿ ਉਸ ਦੇ ਬਾਕੀ ਪੁੱਤਰ ਵੀ ਰਾਜ ਚਲਾਉਣ ਦੇ ਕਾਬਲ ਨਹੀਂ ਸਨ। ਪਰ ਅਜੇ ਸਿੰਘ ਦੇ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਉਹ ਜਾਣਦਾ ਸੀ ਕਿ ਤਲਵਾਰ ਦੁਸ਼ਮਣਾਂ ਨੂੰ ਹਰਾ ਸਕਦੀ ਆ, ਪਰ ਦਿਲਾਂ ਨੂੰ ਜਿੱਤਣ ਲਈ ਕੁਝ ਹੋਰ ਚਾਹੀਦਾ ਆ। ਇੱਕ ਰਾਤ ਜਦੋਂ ਅਜੇ ਸਿੰਘ ਆਪਣੇ ਆਪ ਤੇ ਸ਼ੱਕ ਕਰਨ ਲੱਗਾ, ਉਸ ਦੇ ਗੁਰੂ ਨੇ ਉਹਨੂੰ ਬੁਲਾਇਆ। ਗੁਰੂ ਜੀ ਇੱਕ ਬੁੱਢੇ ਸੰਨਿਆਸੀ ਸੀ, ਜਿਨ੍ਹਾਂ ਨੇ ਜ਼ਿੰਦਗੀ ਦੀਆਂ ਕਈ ਲੜਾਈਆਂ ਲੜੀਆਂ ਸੀ। ਉਹ ਕਿਸੇ ਜ਼ਮਾਨੇ ਵਿੱਚ ਇੱਕ ਵੱਡੇ ਰਾਜ ਦੇ ਮੰਤਰੀ ਵੀ ਹੋਇਆ ਕਰਦੇ ਸੀ, ਪਰ ਹੁਣ ਉਹਨਾਂ ਦੀ ਦੌਲਤ ਸਿਰਫ ਗਿਆਨ ਸੀ। ਸੋ ਗੁਰੂ ਨੇ ਕਿਹਾ, ਬੇਟਾ, ਰਾਜ ਤਲਵਾਰ ਨਾਲ ਨਹੀਂ, ਸੋਚ ਨਾਲ ਚੱਲਦਾ ਆ। ਜੋ ਆਪਣੇ ਆਪ ਨੂੰ ਜਿੱਤ ਲੈਂਦੇ ਆ, ਉਹ ਸਾਰੀ ਦੁਨੀਆ ਵੀ ਜਿੱਤ ਲੈਂਦੇ ਆ। ਤੂੰ ਕਮਜ਼ੋਰ ਨਹੀਂ, ਤੂੰ ਸਿਰਫ ਵੱਖਰਾ ਆ। ਤੇਰੀ ਤਾਕਤ ਤੇਰੇ ਹੱਥਾਂ ਵਿੱਚ ਨਹੀਂ, ਤੇਰੇ ਦਿਲ ਤੇ ਦਿਮਾਗ ਵਿੱਚ ਆ। ਇਹ ਸ਼ਬਦ ਅਜੇ ਸਿੰਘ ਦੇ ਦਿਲ ਵਿੱਚ ਵਸ ਗਏ, ਜਿਵੇਂ ਬੀਜ ਧਰਤੀ ਵਿੱਚ ਧਸ ਗਿਆ ਹੋਵੇ। ਉਸ ਰਾਤ ਤੋਂ ਅਜੇ ਸਿੰਘ ਨੇ ਫੈਸਲਾ ਕੀਤਾ, ਉਹ ਆਪਣੇ ਤਰੀਕੇ ਨਾਲ ਤਾਕਤਵਰ ਬਣੇਗਾ। ਸੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਕੁਝ ਸਾਲਾਂ ਬਾਅਦ ਮਹਾਰਾਜਾ ਵੀਰ ਸਿੰਘ ਬਿਮਾਰ ਪੈ ਜਾਂਦੇ ਆ। ਪੂਰੇ ਰਾਜ ਵਿੱਚ ਦੁੱਖ ਦੀ ਲਹਿਰ ਦੌੜ ਗਈ, ਕਿਉਂਕਿ ਇਹ ਇੱਕ ਹਰਮਨ ਪਿਆਰੇ ਰਾਜੇ ਸਨ। ਵੈਦਾਂ ਹਕੀਮਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਕੁਝ ਨਾ ਹੋ ਸਕਿਆ। ਇੱਕ ਚਾਨਣੀ ਰਾਤ ਨੂੰ ਜਦੋਂ ਮਹਾਰਾਜਾ ਆਪਣੇ ਆਖਰੀ ਸਾਹ ਗਿਣ ਰਹੇ ਸੀ, ਉਹਨਾਂ ਨੇ ਅਜੇ ਸਿੰਘ ਨੂੰ ਆਪਣੇ ਕੋਲ ਬੁਲਾਇਆ। ਕਮਜ਼ੋਰ ਆਵਾਜ਼ ਵਿੱਚ ਉਹਨਾਂ ਨੇ ਕਿਹਾ, ਪੁੱਤਰ, ਮੈਂ ਜਾਣਦਾ ਹਾਂ ਤੂੰ ਬਾਕੀਆਂ ਵਾਂਗ ਨਹੀਂ, ਤੈਨੂੰ ਲੋਕ ਕਮਜ਼ੋਰ ਕਹਿੰਦੇ ਆ, ਪਰ ਮੈਂ ਤੇਰੀਆਂ ਅੱਖਾਂ ਵਿੱਚ ਅੱਗ ਵੇਖੀ ਆ। ਹੁਣ ਇਹ ਰਾਜ ਤੇਰਾ ਆ, ਅੱਜ ਤੋਂ ਤੂੰ ਇਸ ਰਾਜ ਦਾ ਰਾਜਾ ਹੋਏਗਾ। ਪਰ ਯਾਦ ਰੱਖੀਂ, ਤਾਜ ਸਿਰਫ ਸੋਨੇ ਦਾ ਨਹੀਂ, ਇਹ ਜ਼ਿੰਮੇਵਾਰੀਆਂ ਦਾ ਹੁੰਦਾ। ਤੇਰੀ ਅਸਲੀ ਪਰਖ ਹੁਣ ਹੋਏਗੀ। ਸੋ ਮਹਾਰਾਜਾ ਵੀਰ ਸਿੰਘ ਇਹ ਕਹਿੰਦੇ ਹੋਏ ਆਖਰੀ ਸਾਹ ਲੈ ਗਏ।
ਪਿਤਾ ਦੀ ਮੌਤ ਦੀ ਖਬਰ ਅੱਗ ਵਾਂਗ ਫੈਲੀ ਅਤੇ ਜਿੱਥੇ ਖਬਰ ਪਹੁੰਚੀ, ਉੱਥੇ ਸਾਜ਼ਿਸ਼ਾਂ ਵੀ ਸ਼ੁਰੂ ਹੋ ਗਈਆਂ। ਪੜੋਸੀ ਰਾਜਾਂ ਦੇ ਦਰਬਾਰਾਂ ਵਿੱਚ ਕਾਨਫੂਸੀ ਹੋਣ ਲੱਗੀ ਕਿ ਸੂਰਜਪੁਰ ਤੇ ਹੁਣ ਇੱਕ ਕਮਜ਼ੋਰ ਰਾਜਾ ਆ, ਇਹੀ ਮੌਕਾ ਆ ਇਸ ਨੂੰ ਹਥਿਆਉਣ ਦਾ। ਪੱਛਮੀ ਰਾਜ ਦੇ ਰਾਜਾ ਰਣਜੀਤ ਇੱਕ ਬੇਰਹਿਮ ਤੇ ਤਾਕਤਵਰ ਯੋਧਾ ਸੀ। ਉਸ ਨੇ ਆਪਣੇ ਸੈਨਾਪਤੀਆਂ ਨੂੰ ਬੁਲਾਇਆ ਤੇ ਉਹਨਾਂ ਨੂੰ ਹੁਕਮ ਕੀਤਾ ਕਿ ਸੂਰਜਪੁਰ ਦੀਆਂ ਸਰਹੱਦਾਂ ਤੇ ਫੌਜ ਤਿਆਰ ਕਰੋ, ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਹਮਲਾ ਕਰਾਂਗੇ ਤੇ ਉਸ ਨੂੰ ਆਪਣੇ ਰਾਜ 'ਚ ਮਿਲਾ ਲਵਾਂਗੇ। ਜਦੋਂ ਇਹ ਖਬਰ ਸੂਰਜਪੁਰ ਪਹੁੰਚਦੀ ਆ, ਦਰਬਾਰ ਵਿੱਚ ਡਰ ਦੀ ਲਹਿਰ ਦੌੜ ਜਾਂਦੀ ਆ। ਸੈਨਾਪਤੀ ਮਹਾਂ ਸਿੰਘ ਵੀ ਕਹਿੰਦੇ ਆ ਕਿ ਮਹਾਰਾਜ, ਸਾਡੇ ਕੋਲ ਸਿਰਫ 10,000 ਸੈਨਿਕ ਆ ਤੇ ਰਣਜੀਤ ਦੇ ਕੋਲ 30,000, ਸਾਨੂੰ ਮਦਦ ਮੰਗਣੀ ਚਾਹੀਦੀ ਆ। ਸੋ ਮੰਤਰੀਆਂ ਨੇ ਕਿਹਾ, ਮਹਾਰਾਜ, ਸਾਨੂੰ ਸੰਧੀ ਕਰ ਲੈਣੀ ਚਾਹੀਦੀ ਆ, ਕੁਝ ਜ਼ਮੀਨ ਦੇ ਦਈਏ ਪਰ ਜੰਗ ਤੋਂ ਬਚ ਜਾਈਏ, ਸਾਡਾ ਨੁਕਸਾਨ ਬਹੁਤ ਹੋ ਜਾਏਗਾ ਕਿਉਂਕਿ ਸਾਡੀ ਤਾਂ ਸੈਨਾ ਵੀ ਘੱਟ ਹੈ। ਪਰ ਅਜੇ ਸਿੰਘ ਜੋ ਚੁੱਪਚਾਪ ਸਭ ਕੁਝ ਸੁਣ ਰਿਹਾ ਸੀ, ਉਹ ਉੱਠ ਕੇ ਖੜ੍ਹਾ ਹੋਇਆ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ ਜੋ ਪਹਿਲਾਂ ਕਦੇ ਨਹੀਂ ਸੀ। ਉਸ ਨੇ ਕਿਹਾ, ਜੇ ਅਸੀਂ ਅੱਜ ਡਰ ਗਏ ਤਾਂ ਕੱਲ੍ਹ ਸਾਡਾ ਵੀ ਨਹੀਂ ਰਹੇਗਾ। ਜੇ ਅਸੀਂ ਅੱਜ ਝੁਕ ਗਏ ਤਾਂ ਕੱਲ੍ਹ ਸਾਡੇ ਬੱਚੇ ਗੁਲਾਮ ਬਣਾ ਲਏ ਜਾਣਗੇ। ਮੈਂ ਜਾਣਦਾ ਹਾਂ ਸਾਡੀ ਫੌਜ ਬਹੁਤ ਛੋਟੀ ਆ, ਪਰ ਯਾਦ ਰੱਖਿਓ, ਜਿੱਤ ਗਿਣਤੀ ਨਾਲ ਨਹੀਂ, ਹੌਸਲੇ ਨਾਲ ਹੁੰਦੀ ਆ। ਦਰਬਾਰ ਵਿੱਚ ਖਾਮੋਸ਼ੀ ਛਾ ਗਈ। ਕਿਸੇ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਇਹ ਉਹੀ ਕਮਜ਼ੋਰ ਰਾਜਕੁਮਾਰ ਆ ਜਿਸ ਉੱਤੇ ਕਦੇ ਸਾਰੇ ਰਾਜ ਦੇ ਲੋਕ ਹੱਸਿਆ ਕਰਦੇ ਸਨ। ਅਗਲੇ ਦਿਨ ਤੋਂ ਅਜੇ ਸਿੰਘ ਨੇ ਕੁਝ ਅਜਿਹਾ ਕੀਤਾ ਜੋ ਕਿਸੇ ਰਾਜੇ ਨੇ ਪਹਿਲਾਂ ਕਦੇ ਵੀ ਨਹੀਂ ਸੀ ਕੀਤਾ। ਉਹ ਆਪਣੇ ਮਹਿਲ ਤੋਂ ਬਾਹਰ ਨਿਕਲਿਆ, ਆਮ ਲੋਕਾਂ ਵਿੱਚ ਵਿਚਰਨ ਲੱਗਿਆ। ਉਹ ਪਿੰਡਾਂ ਵਿੱਚ ਗਿਆ, ਖੇਤਾਂ 'ਚ ਗਿਆ, ਕਾਰੀਗਰਾਂ ਦੇ ਘਰਾਂ ਤੱਕ ਵੀ ਪਹੁੰਚਿਆ। ਕਿਸਾਨਾਂ ਨਾਲ ਉਸਨੇ ਗੱਲਬਾਤ ਕੀਤੀ। ਇੱਕ ਖੇਤ ਵਿੱਚ ਉਸਨੇ ਇੱਕ ਬੁੱਢੇ ਕਿਸਾਨ ਨੂੰ ਵੇਖਿਆ ਜੋ ਫਸਲ ਵੱਢ ਰਿਹਾ ਸੀ। ਅਜੇ ਸਿੰਘ ਨੇ ਪੁੱਛਿਆ, ਬਾਬਾ ਜੀ, ਕੀ ਤੁਸੀਂ ਆਪਣੇ ਰਾਜ ਲਈ ਲੜਨ ਲਈ ਤਿਆਰ ਹੋ? ਕਿਉਂਕਿ ਸਾਡੇ ਉੱਤੇ ਬਹੁਤ ਵੱਡੀ ਸਮੱਸਿਆ ਆ ਰਹੀ ਆ, ਇੱਕ ਵੱਡੇ ਰਾਜ ਵੱਲੋਂ ਸਾਡੇ ਤੇ ਹਮਲਾ ਕੀਤਾ ਜਾ ਰਿਹਾ। ਬੁੱਢਾ ਕਿਸਾਨ ਰੁਕਿਆ ਅਤੇ ਥੱਕੀਆਂ ਅੱਖਾਂ ਨਾਲ ਰਾਜੇ ਵੱਲ ਵੇਖਿਆ। ਮਹਾਰਾਜ, ਮੈਂ ਜ਼ਿੰਦਗੀ ਭਰ ਇਸ ਧਰਤੀ ਨੂੰ ਪਿਆਰ ਕੀਤਾ ਆ। ਇਹ ਧਰਤੀ ਮੇਰੀ ਮਾਂ ਆ। ਜੇ ਕੋਈ ਇਸ ਨੂੰ ਛੂਹਣ ਦੀ ਹਿੰਮਤ ਕਰੇ ਤਾਂ ਮੈਂ ਆਪਣੇ ਆਖਰੀ ਸਾਹਾਂ ਤੱਕ ਲੜਾਂਗਾ। ਪਰ ਮਹਾਰਾਜ, ਇੱਕ ਗੱਲ ਦੱਸਾਂ, ਅਸੀਂ ਤੁਹਾਡੇ ਲਈ ਇਸ ਲਈ ਨਹੀਂ ਲੜਾਂਗੇ ਕਿ ਤੁਸੀਂ ਰਾਜੇ ਹੋ। ਅਸੀਂ ਤੁਹਾਡੇ ਲਈ ਇਸ ਲਈ ਲੜਾਂਗੇ ਕਿ ਤੁਸੀਂ ਸਾਡੇ ਲਈ ਆਏ ਹੋ। ਇਹ ਸ਼ਬਦ ਮਹਾਰਾਜਾ ਅਜੇ ਸਿੰਘ ਦੇ ਦਿਲ ਨੂੰ ਛੂਹ ਗਏ। ਇਸ ਤੋਂ ਬਾਅਦ ਰਾਜੇ ਨੇ ਮਜ਼ਦੂਰਾਂ ਨਾਲ ਮੁਲਾਕਾਤ ਕੀਤੀ। ਇੱਕ ਲੁਹਾਰ ਦੀ ਦੁਕਾਨ ਵਿੱਚ ਅਜੇ ਸਿੰਘ ਨੇ ਉੱਥੇ ਕੰਮ ਕਰਦੇ ਕਾਰੀਗਰ ਨੂੰ ਵੇਖਿਆ। ਉਸ ਨੇ ਪੁੱਛਿਆ, ਤੁਸੀਂ ਕੀ ਬਣਾ ਰਹੇ ਹੋ? ਇੱਕ ਨੌਜਵਾਨ ਨੇ ਜਵਾਬ ਦਿੱਤਾ, ਮਹਾਰਾਜ, ਅਸੀਂ ਹਲ ਬਣਾ ਰਹੇ ਹਾਂ, ਪਰ ਜੇ ਜ਼ਰੂਰਤ ਪਈ ਤਾਂ ਅਸੀਂ ਤਲਵਾਰਾਂ ਵੀ ਬਣਾ ਸਕਦੇ ਹਾਂ। ਅਜੇ ਸਿੰਘ ਨੇ ਮੁਸਕਰਾ ਕੇ ਕਿਹਾ, ਇਹ ਹੱਥ ਜੋ ਹਲ ਬਣਾਉਂਦੇ ਹਨ, ਇਹੀ ਹੱਥ ਹੁਣ ਰਾਜ ਬਚਾਉਣਗੇ। ਸੋ ਇਸ ਪਿੱਛੋਂ ਮਹਾਰਾਜਾ ਪਿੰਡ ਦੇ ਬਜ਼ੁਰਗਾਂ ਕੋਲ ਗਏ। ਉੱਥੇ ਬੈਠੇ ਪਿੰਡ ਦੇ ਬਜ਼ੁਰਗਾਂ ਨੇ ਅਜੇ ਸਿੰਘ ਨੂੰ ਇੱਕ ਪੁਰਾਣੀ ਕਹਾਣੀ ਸੁਣਾਈ। ਮਹਾਰਾਜ, ਸਾਡੇ ਦਾਦੇ ਪੜਦਾਦੇ ਕਿਹਾ ਕਰਦੇ ਸੀ ਕਿ ਸੱਚਾ ਰਾਜਾ ਉਹ ਹੁੰਦਾ ਹੈ ਜੋ ਆਪਣੀ ਰਿਆਇਆ ਨਾਲ ਰੁੱਝਦਾ ਹੈ, ਮਹਿਲ ਵਿੱਚ ਬੈਠ ਕੇ ਹੁਕਮ ਨਹੀਂ ਕਰਦਾ, ਆਮ ਲੋਕਾਂ 'ਚ ਵਿਚਰਦਾ ਆ। ਤੁਸੀਂ ਸਾਡੇ ਕੋਲ ਆਏ ਹੋ, ਇਸ ਲਈ ਸਾਡਾ ਹਰ ਸਿਪਾਹੀ ਤੁਹਾਡੇ ਲਈ ਦਸ ਦਾ ਕੰਮ ਕਰੇਗਾ।
ਇਹਨਾਂ ਦੌਰਿਆਂ ਤੋਂ ਬਾਅਦ ਅਜੇ ਸਿੰਘ ਨੇ ਸਮਝ ਲਿਆ ਕਿ ਰਾਜ ਦੀ ਅਸਲੀ ਤਾਕਤ ਮਹਿਲਾਂ ਵਿੱਚ ਨਹੀਂ, ਪਿੰਡਾਂ ਵਿੱਚ ਆ। ਫੌਜ ਦੀ ਅਸਲੀ ਤਾਕਤ ਤਲਵਾਰਾਂ ਵਿੱਚ ਨਹੀਂ, ਵਿਸ਼ਵਾਸ ਵਿੱਚ ਆ। ਵਾਪਸ ਮਹਿਲ ਆ ਕੇ ਅਜੇ ਸਿੰਘ ਨੇ ਆਪਣੇ ਸੈਨਾਪਤੀ ਮਹਾਂ ਸਿੰਘ ਨੂੰ ਬੁਲਾਇਆ। ਮਹਾਂ ਸਿੰਘ, ਅਸੀਂ ਸਿੱਧੀ ਲੜਾਈ ਨਹੀਂ ਲੜਾਂਗੇ, ਸਾਨੂੰ ਚਲਾਕੀ ਨਾਲ ਕੰਮ ਲੈਣਾ ਪਵੇਗਾ। ਸੈਨਾਪਤੀ ਮਹਾਂ ਸਿੰਘ ਬੜਾ ਹੈਰਾਨ ਸੀ। ਉਸਨੇ ਪੁੱਛਿਆ, ਮਹਾਰਾਜ, ਤੁਹਾਡਾ ਕੀ ਮਤਲਬ ਹੈ? ਅਜੇ ਸਿੰਘ ਨੇ ਨਕਸ਼ਾ ਖੋਲ੍ਹਿਆ ਤੇ ਸਮਝਾਉਣਾ ਸ਼ੁਰੂ ਕੀਤਾ। ਰਣਜੀਤ ਸਿੰਘ ਦੀ ਫੌਜ ਤਾਕਤਵਰ ਆ, ਪਰ ਭਾਰੀ ਵੀ ਆ। ਉਹ ਸਿੱਧੇ ਸੜਕਾਂ ਰਾਹੀਂ ਆਉਣਗੇ, ਸਾਨੂੰ ਪਹਾੜੀ ਰਸਤਿਆਂ ਦਾ ਫਾਇਦਾ ਲੈਣਾ ਹੋਏਗਾ। ਅਸੀਂ ਛੋਟੀਆਂ-ਛੋਟੀਆਂ ਟੁਕੜੀਆਂ ਵਿੱਚ ਲੜਾਂਗੇ, ਉਹਨਾਂ ਨੂੰ ਥਕਾਵਾਂਗੇ ਅਤੇ ਫਿਰ ਫੈਸਲਾਕੁਨ ਵਾਰ ਕਰਾਂਗੇ। ਮਹਾਂ ਸਿੰਘ ਦੀਆਂ ਅੱਖਾਂ ਚਮਕ ਗਈਆਂ। ਮਹਾਰਾਜ, ਇਹ ਤਾਂ ਸ਼ਾਨਦਾਰ ਯੋਜਨਾ ਆ। ਇਸ ਪਿੱਛੋਂ ਅਗਲੇ 3 ਹਫ਼ਤਿਆਂ ਵਿੱਚ ਸੂਰਜਪੁਰ ਦੀ ਫੌਜ ਨੇ ਦਿਨ ਰਾਤ ਮਿਹਨਤ ਕੀਤੀ। ਸੈਨਿਕਾਂ ਨੂੰ ਪਹਾੜੀ ਲੜਾਈਆਂ ਦੀ ਸਿਖਲਾਈ ਦਿੱਤੀ ਗਈ, ਗੁਪਤ ਰਾਸਤੇ ਬਣਾਏ ਗਏ, ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ। ਪਰ ਸਭ ਤੋਂ ਵੱਡੀ ਗੱਲ, ਅਜੇ ਸਿੰਘ ਹਰ ਰੋਜ਼ ਆਪਣੇ ਸੈਨਿਕਾਂ ਨਾਲ ਰਹਿੰਦਾ, ਉਹਨਾਂ ਨਾਲ ਖਾਂਦਾ, ਉਹਨਾਂ ਨਾਲ ਸਿਖਲਾਈ ਕਰਦਾ। ਇੱਕ ਦਿਨ ਇੱਕ ਨੌਜਵਾਨ ਸਿਪਾਹੀ ਨੇ ਪੁੱਛਿਆ, ਮਹਾਰਾਜ, ਤੁਸੀਂ ਡਰਦੇ ਨਹੀਂ? ਅਜੇ ਸਿੰਘ ਨੇ ਮੁਸਕਰਾ ਕੇ ਕਿਹਾ, ਹਾਂ, ਡਰ ਤਾਂ ਹੈ, ਪਰ ਡਰ ਤੋਂ ਵੱਡਾ ਕੁਝ ਹੋਰ ਵੀ ਹੈ, ਉਹ ਹੈ ਫਰਜ਼। ਅਤੇ ਜਦੋਂ ਫਰਜ਼ ਦਿਲ ਵਿੱਚ ਹੋਵੇ ਤਾਂ ਡਰ ਛੋਟਾ ਪੈ ਜਾਂਦਾ। ਸੋ ਇਸ ਤਰ੍ਹਾਂ ਇੱਕ ਦੋ ਦਿਨ ਗੁਜ਼ਰੇ। ਆਖਿਰਕਾਰ ਉਹ ਦਿਨ ਆ ਗਿਆ। ਰਣਜੀਤ ਦੀ ਫੌਜ 30,000 ਸਿਪਾਹੀਆਂ ਦੇ ਨਾਲ ਸੂਰਜਪੁਰ ਦੀ ਸਰਹੱਦ ਤੇ ਪਹੁੰਚੀ। ਉਹਨਾਂ ਦੇ ਹਥਿਆਰ ਸੂਰਜ ਦੀ ਰੋਸ਼ਨੀ ਵਿੱਚ ਚਮਕ ਰਹੇ ਸਨ। ਪਹਿਲੀ ਝੜਪ ਵਿੱਚ ਸਰਹੱਦੀ ਪਿੰਡ ਕੰਚਨਪੁਰ ਕੋਲ ਹੋਈ। ਸੂਰਜਪੁਰ ਦੇ 2000 ਸਿਪਾਹੀ ਬਹਾਦਰੀ ਨਾਲ ਲੜੇ, ਪਰ ਦੁਸ਼ਮਣ ਦੀ ਗਿਣਤੀ ਬਹੁਤ ਜ਼ਿਆਦਾ ਸੀ। ਉਹਨਾਂ ਨੂੰ ਪਿੱਛੇ ਹਟਣਾ ਪਿਆ। ਖਬਰ ਮਹਿਲ ਤੱਕ ਪਹੁੰਚੀ, ਮਹਾਰਾਜ, ਪਹਿਲੀ ਲੜਾਈ ਅਸੀਂ ਹਾਰ ਗਏ ਹਾਂ, 300 ਸਿਪਾਹੀ ਵੀ ਆਪਣੇ ਸ਼ਹੀਦ ਹੋ ਗਏ। ਦਰਬਾਰ ਵਿੱਚ ਜਿਵੇਂ ਨਿਰਾਸ਼ਾ ਛਾ ਗਈ। ਮੰਤਰੀਆਂ ਨੇ ਕਿਹਾ, ਅਸੀਂ ਪਹਿਲਾਂ ਹੀ ਕਿਹਾ ਸੀ ਹੁਣ ਸੰਧੀ ਕਰ ਲਈਏ। ਪਰ ਅਜੇ ਸਿੰਘ ਚੁੱਪ ਖੜਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਦੇ ਚਿਹਰੇ ਤੇ ਦ੍ਰਿੜਤਾ ਸੀ। ਉਸ ਰਾਤ ਅਜੇ ਸਿੰਘ ਆਪਣੇ ਕਮਰੇ ਵਿੱਚ ਇਕੱਲਾ ਬੈਠਾ ਸੀ। ਉਸ ਨੇ ਆਪਣੇ ਗੁਰੂ ਦੇ ਸ਼ਬਦ ਯਾਦ ਕੀਤੇ, ਜੋ ਆਪਣੇ ਆਪ ਨੂੰ ਜਿੱਤ ਲੈਂਦਾ ਹੈ, ਉਹ ਸਾਰੀ ਦੁਨੀਆ ਜਿੱਤ ਲੈਂਦਾ ਹੈ। ਉਸ ਨੇ ਆਪਣੇ ਆਪ ਨਾਲ ਇਹ ਗੱਲ ਕੀਤੀ, ਮੈਂ ਹਾਰਿਆ ਨਹੀਂ ਹਾਂ, ਮੈਂ ਸਿੱਖ ਰਿਹਾ ਹਾਂ। ਹਰ ਹਾਰ ਸਾਨੂੰ ਕੁਝ ਸਿਖਾਉਂਦੀ ਹੈ। ਅੱਜ ਮੈਂ ਸਿੱਖਿਆ ਹੈ ਕਿ ਸਿੱਧੀ ਲੜਾਈ ਸਾਡੇ ਲਈ ਨਹੀਂ। ਕੱਲ੍ਹ ਮੈਂ ਇਹੀ ਗਿਆਨ ਇਸਤੇਮਾਲ ਕਰਾਂਗਾ ਅਤੇ ਆਪਣੀ ਵਿਉਂਤਬੰਦੀ ਨੂੰ ਹੁਣ ਬਦਲ ਕੇ ਦੇਖਾਂਗਾ। ਉਸ ਨੇ ਆਪਣੇ ਆਪ ਨਾਲ ਵਾਅਦਾ ਕੀਤਾ, ਮੈਂ ਆਪਣੇ ਡਰ ਨੂੰ ਨਹੀਂ ਹਰਾਵਾਂਗਾ, ਮੈਂ ਆਪਣੇ ਡਰ ਨੂੰ ਆਪਣੀ ਤਾਕਤ ਬਣਾਵਾਂਗਾ। ਅਗਲੇ ਦਿਨ ਜਦੋਂ ਉਹ ਦਰਬਾਰ ਵਿੱਚ ਆਇਆ, ਉਸ ਦੇ ਚਿਹਰੇ ਤੇ ਇੱਕ ਨਵੀਂ ਚਮਕ ਸੀ। ਉਸ ਨੇ ਦਰਬਾਰ ਵਿੱਚ ਆ ਕੇ ਕਿਹਾ, ਮਹਾਂ ਸਿੰਘ, ਯੋਜਨਾ ਬਦਲੋ, ਅਸੀਂ ਉਹਨਾਂ ਨੂੰ ਪਹਾੜਾਂ ਵੱਲ ਖਿੱਚਾਂਗੇ, ਉੱਥੇ ਸਾਡਾ ਫਾਇਦਾ ਹੋਵੇਗਾ। ਸੋ ਅਗਲੇ ਹਫ਼ਤੇ ਸੂਰਜਪੁਰ ਦੀ ਫੌਜ ਨੇ ਆਪਣੀ ਰਣਨੀਤੀ ਬਦਲੀ। ਉਹਨਾਂ ਨੇ ਸਿੱਧੀ ਲੜਾਈ ਬੰਦ ਕਰ ਦਿੱਤੀ। ਹੁਣ ਉਹ ਛੋਟੇ-ਛੋਟੇ ਹਮਲੇ ਕਰਦੇ ਅਤੇ ਫਿਰ ਗਾਇਬ ਹੋ ਜਾਂਦੇ। ਰਾਤ ਨੂੰ ਹਮਲਾ ਅਤੇ ਸਵੇਰੇ ਗਾਇਬ, ਪਹਾੜਾਂ ਤੋਂ ਹਮਲਾ, ਫਿਰ ਜੰਗਲਾਂ ਵਿੱਚ ਛੁਪ ਜਾਣਾ। ਰਣਜੀਤ ਦੀ ਫੌਜ ਪਰੇਸ਼ਾਨ ਹੋਣ ਲੱਗੀ।
ਉਹਨਾਂ ਦੇ ਸਿਪਾਹੀ ਥੱਕ ਰਹੇ ਸਨ, ਰਸਦ ਘੱਟ ਹੋ ਰਹੀ ਸੀ। ਇੱਕ ਦਿਨ ਰਣਜੀਤ ਸਿੰਘ ਦੇ ਇੱਕ ਸੈਨਾਪਤੀ ਨੇ ਕਿਹਾ, ਮਹਾਰਾਜ, ਇਹ ਰਾਜਾ ਚਲਾਕ ਆ, ਉਹ ਸਾਨੂੰ ਥਕਾ ਰਿਹਾ ਆ। ਪਰ ਰਣਜੀਤ ਦਾ ਘਮੰਡ ਉਸ ਨੂੰ ਨਹੀਂ ਮੰਨਣ ਦੇ ਰਿਹਾ ਸੀ ਤੇ ਰਣਜੀਤ ਨੇ ਅੱਗੋਂ ਇਹ ਜਵਾਬ ਦਿੱਤਾ ਕਿ ਇੱਕ ਕਮਜ਼ੋਰ ਰਾਜੇ ਤੋਂ ਡਰ? ਕਦੇ ਨਹੀਂ, ਅਸੀਂ ਪਿੱਛੇ ਨਹੀਂ ਹਟਾਂਗੇ। 3 ਹਫ਼ਤੇ ਬਾਅਦ ਰਣਜੀਤ ਦੀ ਫੌਜ ਇੱਕ ਤੰਗ ਘਾਟੀ ਵਿੱਚ ਆ ਗਈ। ਇਹ ਉਹੀ ਜਗ੍ਹਾ ਸੀ ਜਿੱਥੇ ਅਜੇ ਸਿੰਘ ਚਾਹੁੰਦਾ ਸੀ ਕਿ ਇਹ ਫੌਜ ਆ ਜਾਵੇ। ਘਾਟੀ ਦੇ ਦੋਵੇਂ ਪਾਸੇ ਉੱਚੀਆਂ ਪਹਾੜੀਆਂ ਸਨ ਅਤੇ ਉਹਨਾਂ ਪਹਾੜੀਆਂ ਤੇ ਸੂਰਜਪੁਰ ਦੇ ਸਿਪਾਹੀ ਛੁਪੇ ਹੋਏ ਸੀ। ਜਦੋਂ ਦੁਸ਼ਮਣ ਦੀ ਫੌਜ ਘਾਟੀ ਦੇ ਵਿਚਕਾਰ ਪਹੁੰਚੀ, ਅਜੇ ਸਿੰਘ ਨੇ ਸੰਕੇਤ ਦਿੱਤਾ ਕਿ ਹੁਣ ਹਮਲਾ ਕਰ ਦਿਓ। ਪਹਾੜੀਆਂ ਤੋਂ ਪੱਥਰ ਆਉਣੇ ਸ਼ੁਰੂ ਹੋ ਗਏ। ਇਹ ਪੱਥਰ ਸੈਨਾ ਅਤੇ ਉੱਥੋਂ ਦੇ ਆਮ ਲੋਕ, ਕਿਸਾਨ ਤੇ ਮਜ਼ਦੂਰ ਹੀ ਸੁੱਟ ਰਹੇ ਸਨ। ਤੀਰਾਂ ਦੀ ਵੀ ਬਾਰਿਸ਼ ਹੋਣ ਲੱਗੀ। ਦੁਸ਼ਮਣ ਦੀ ਫੌਜ ਘਿਰ ਗਈ ਅਤੇ ਫਿਰ ਅਜੇ ਸਿੰਘ ਖੁਦ ਆਪਣੇ ਸਿਪਾਹੀਆਂ ਦੇ ਨਾਲ ਮੈਦਾਨ ਵਿੱਚ ਉਤਰਿਆ। ਉਸ ਨੇ ਆਪਣੀ ਤਲਵਾਰ ਉੱਚੀ ਕੀਤੀ ਅਤੇ ਉੱਚੀ ਆਵਾਜ਼ ਵਿੱਚ ਕਿਹਾ, ਜੋ ਆਪਣੀ ਧਰਤੀ ਲਈ ਲੜਦਾ ਹੈ, ਉਸ ਦੀ ਤਾਕਤ 10 ਗੁਣਾ ਹੋ ਜਾਂਦੀ ਹੈ। ਅੱਜ ਅਸੀਂ ਆਪਣੇ ਬੱਚਿਆਂ ਲਈ, ਆਪਣੇ ਮਾਪਿਆਂ ਲਈ ਅਤੇ ਆਪਣੀ ਧਰਤੀ ਲਈ ਲੜਾਂਗੇ। ਇਸ ਗੱਲ ਨੇ ਜਿਵੇਂ ਉਸ ਦੇ ਸਿਪਾਹੀਆਂ ਵਿੱਚ ਜੋਸ਼ ਹੀ ਭਰ ਦਿੱਤਾ। ਸੂਰਜਪੁਰ ਦੇ ਸਿਪਾਹੀਆਂ ਨੇ ਇੰਨੇ ਜੋਸ਼ ਨਾਲ ਲੜਾਈ ਲੜੀ ਕਿ ਦੁਸ਼ਮਣ ਹੈਰਾਨ ਰਹਿ ਗਿਆ। ਸੰਖਿਆ ਵਿੱਚ ਘੱਟ ਪਰ ਹੌਸਲੇ ਵਿੱਚ ਵੱਡੇ, ਫੌਜ ਵਿੱਚ ਛੋਟੇ ਪਰ ਦਿਲਾਂ ਵਿੱਚ ਸ਼ੇਰ। ਲੜਾਈ 2 ਘੰਟੇ ਚੱਲੀ ਅਤੇ ਜਦੋਂ ਸੂਰਜ ਡੁੱਬਿਆ, ਰਣਜੀਤ ਦੀ ਫੌਜ ਨੂੰ ਪਿੱਛੇ ਹਟਣਾ ਪਿਆ। ਉਹਨਾਂ ਦੀ ਅੱਧੀ ਫੌਜ ਜ਼ਖਮੀ ਜਾਂ ਮਾਰੀ ਗਈ ਸੀ। ਸੋ ਇਤਿਹਾਸ ਨੇ ਵੇਖਿਆ ਕਿ ਜਿੱਤ ਤਾਕਤ ਦੀ ਨਹੀਂ, ਹੌਸਲੇ ਦੀ ਹੋਈ। ਜਦੋਂ ਲੜਾਈ ਖਤਮ ਹੋਈ, ਅਜੇ ਸਿੰਘ ਆਪਣੇ ਸਿਪਾਹੀਆਂ ਦੇ ਵਿਚਕਾਰ ਖੜ੍ਹਾ ਸੀ। ਉਸ ਦੇ ਹੱਥਾਂ ਵਿੱਚ ਜ਼ਖਮ ਸਨ, ਉਸ ਦੇ ਬਸਤਰ ਪਾਟੇ ਹੋਏ ਸੀ, ਪਰ ਉਸ ਦੇ ਚਿਹਰੇ ਤੇ ਸ਼ਾਂਤੀ ਸੀ। ਸੈਨਾਪਤੀ ਮਹਾਂ ਸਿੰਘ ਨੇ ਕਿਹਾ, ਮਹਾਰਾਜ, ਅਸੀਂ ਜਿੱਤ ਗਏ, ਹੁਣ ਅਸੀਂ ਜਸ਼ਨ ਮਨਾਈਏ। ਪਰ ਅਜੇ ਸਿੰਘ ਨੇ ਉੱਤਰ ਦਿੱਤਾ, ਨਹੀਂ ਮਹਾਂ ਸਿੰਘ, ਪਹਿਲਾਂ ਅਸੀਂ ਆਪਣੇ ਸ਼ਹੀਦਾਂ ਨੂੰ ਸਲਾਮੀ ਦੇਵਾਂਗੇ, ਫਿਰ ਜ਼ਖਮੀਆਂ ਦਾ ਇਲਾਜ ਕਰਾਂਗੇ, ਜਸ਼ਨ ਬਾਅਦ ਵਿੱਚ ਹੋਏਗਾ। ਉਸ ਦਿਨ ਅਜੇ ਸਿੰਘ ਨੇ ਆਪਣੇ ਹੱਥਾਂ ਨਾਲ ਹਰ ਜ਼ਖਮੀ ਸਿਪਾਹੀ ਨੂੰ ਪਾਣੀ ਪਿਲਾਇਆ। ਉਸ ਨੇ ਹਰ ਸ਼ਹੀਦ ਦੇ ਪਰਿਵਾਰ ਨੂੰ ਮਿਲਣ ਗਿਆ, ਉਹਨਾਂ ਨੂੰ ਆਰਥਿਕ ਮਦਦ ਦਿੱਤੀ। ਇੱਕ ਵਿਧਵਾ ਮਾਂ ਨੇ ਉਸ ਨੂੰ ਰੋਂਦਿਆਂ ਕਿਹਾ, ਮਹਾਰਾਜ, ਮੇਰਾ ਬੇਟਾ ਚਲ ਗਿਆ। ਅਜੇ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਸ ਨੇ ਅੱਗੋਂ ਉੱਤਰ ਦਿੱਤਾ, ਮਾਂ ਜੀ, ਤੁਹਾਡਾ ਬੇਟਾ ਅਮਰ ਹੋ ਗਿਆ। ਉਸ ਦੇ ਕਰਕੇ ਅੱਜ ਹਜ਼ਾਰਾਂ ਬੱਚੇ ਸੁਰੱਖਿਅਤ ਹਨ ਅਤੇ ਇਹ ਰਾਜ ਤੁਹਾਡੇ ਬੇਟੇ ਦਾ ਕਰਜ਼ਦਾਰ ਰਹੇਗਾ। ਕੁਝ ਦਿਨਾਂ ਬਾਅਦ ਰਣਜੀਤ ਨੇ ਸੰਧੀ ਦਾ ਸੰਦੇਸ਼ ਭੇਜਿਆ। ਜਦੋਂ ਦੋਵੇਂ ਰਾਜੇ ਆਹਮੋ ਸਾਹਮਣੇ ਬੈਠੇ, ਰਣਜੀਤ ਨੇ ਕਿਹਾ, ਮੈਂ ਸੁਣਿਆ ਸੀ ਕਿ ਤੁਸੀਂ ਕਮਜ਼ੋਰ ਹੋ, ਪਰ ਮੈਂ ਗਲਤ ਸੀ। ਤੁਸੀਂ ਸਿਰਫ ਵੱਖਰੇ ਹੋ ਅਤੇ ਸ਼ਾਇਦ ਸਹੀ ਵੀ। ਅਜੇ ਸਿੰਘ ਨੇ ਜਵਾਬ ਦਿੱਤਾ, ਰਾਜਾ ਸਾਹਿਬ, ਅਸੀਂ ਦੋਵੇਂ ਸਿਪਾਹੀਆਂ ਨੂੰ ਗਵਾ ਚੁੱਕੇ ਹਾਂ। ਅਸੀਂ ਦੋਵੇਂ ਜਾਣਦੇ ਹਾਂ ਕਿ ਜੰਗ ਵਿੱਚ ਜਿੱਤ ਨਹੀਂ ਹੁੰਦੀ, ਸਿਰਫ ਨੁਕਸਾਨ ਹੁੰਦਾ ਹੈ। ਆਓ ਅਸੀਂ ਦੋਸਤੀ ਕਰੀਏ, ਅੱਗੇ ਵਪਾਰ ਨੂੰ ਵਧਾਈਏ ਅਤੇ ਦੋਨੇ ਰਾਜਾਂ ਨੂੰ ਖੁਸ਼ਹਾਲ ਬਣਾਈਏ। ਅਤੇ ਉਸ ਦਿਨ ਦੋ ਦੁਸ਼ਮਣ ਰਾਜ ਦੋਸਤ ਬਣ ਗਏ।
ਸੋ ਇਸ ਤਰ੍ਹਾਂ ਸੂਰਜਪੁਰ ਬਚ ਗਿਆ ਅਤੇ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਸੀ। ਪਰ ਮਹਾਰਾਜਾ ਅਜੇ ਸਿੰਘ ਨੇ ਕਦੇ ਘਮੰਡ ਨਹੀਂ ਕੀਤਾ। ਇੱਕ ਦਿਨ ਦਰਬਾਰ ਵਿੱਚ ਇੱਕ ਨੌਜਵਾਨ ਨੇ ਪੁੱਛਿਆ, ਮਹਾਰਾਜ, ਅਸਲੀ ਰਾਜਾ ਕੌਣ ਹੈ? ਅਜੇ ਸਿੰਘ ਨੇ ਮੁਸਕਰਾ ਕੇ ਕਿਹਾ, ਰਾਜਾ ਉਹ ਨਹੀਂ ਜੋ ਸਿੰਘਾਸਨ ਤੇ ਬੈਠਦਾ ਹੈ, ਰਾਜਾ ਉਹ ਹੈ ਜੋ ਮੁਸ਼ਕਲ ਵੇਲੇ ਖੜ੍ਹਾ ਰਹਿੰਦਾ ਹੈ। ਰਾਜਾ ਉਹ ਨਹੀਂ ਜੋ ਤਾਜ ਪਹਿਨਦਾ ਹੈ, ਰਾਜਾ ਉਹ ਹੈ ਜੋ ਆਪਣੇ ਲੋਕਾਂ ਦਾ ਦਰਦ ਸਮਝਦਾ ਹੈ। ਰਾਜਾ ਉਹ ਨਹੀਂ ਜੋ ਜੰਗ ਜਿੱਤਦਾ ਹੈ, ਰਾਜਾ ਉਹ ਹੈ ਜੋ ਸ਼ਾਂਤੀ ਬਣਾਉਂਦਾ ਹੈ। ਅਤੇ ਸਭ ਤੋਂ ਵੱਡੀ ਗੱਲ, ਰਾਜਾ ਉਹ ਹੁੰਦਾ ਹੈ ਜੋ ਆਪਣੇ ਆਪ ਨੂੰ ਜਿੱਤ ਲੈਂਦਾ ਹੈ। ਕੁਝ ਸਾਲਾਂ ਬਾਅਦ ਜਦੋਂ ਅਜੇ ਸਿੰਘ ਇੱਕ ਮਹਾਨ ਰਾਜਾ ਬਣ ਚੁੱਕਾ ਸੀ, ਉਸ ਨੇ ਆਪਣੇ ਗੁਰੂ ਨੂੰ ਮਿਲਣ ਗਿਆ। ਗੁਰੂ ਹੁਣ ਬਹੁਤ ਬੁੱਢੇ ਹੋ ਚੁੱਕੇ ਸੀ, ਪਰ ਉਹਨਾਂ ਦੀਆਂ ਅੱਖਾਂ ਅਜੇ ਵੀ ਚਮਕਦੀਆਂ ਸੀ। ਅਜੇ ਸਿੰਘ ਨੇ ਉਹਨਾਂ ਦੇ ਪੈਰ ਛੂਹੇ ਅਤੇ ਕਿਹਾ, ਗੁਰੂ ਜੀ, ਜੋ ਵੀ ਮੈਂ ਅੱਜ ਹਾਂ ਉਹ ਤੁਹਾਡੀ ਸਿੱਖਿਆ ਕਰਕੇ ਹਾਂ। ਗੁਰੂ ਮੁਸਕਰਾਏ ਅਤੇ ਕਿਹਾ, ਨਹੀਂ ਬੇਟਾ, ਤੂੰ ਜੋ ਹੈ ਆਪਣੀ ਮਿਹਨਤ ਅਤੇ ਹੌਸਲੇ ਕਰਕੇ ਹੈ। ਮੈਂ ਤਾਂ ਸਿਰਫ ਉਹ ਬੀਜ ਬੀਜਿਆ ਸੀ ਜੋ ਤੇਰੇ ਅੰਦਰ ਪਹਿਲਾਂ ਤੋਂ ਸੀ। ਤੂੰ ਆਪਣੇ ਆਪ ਨੂੰ ਕਦੇ ਭੁੱਲੀ ਨਾ, ਤੇਰੀ ਅਸਲੀ ਤਾਕਤ ਤੇਰੇ ਅੰਦਰ ਸੀ। ਸੋ ਇਸੇ ਤਰ੍ਹਾਂ ਸਾਲ ਬੀਤ ਗਏ। maharaja ajay singh ਦਾ ਰਾਜ ਸੂਰਜਪੁਰ ਸਭ ਤੋਂ ਖੁਸ਼ਹਾਲ ਅਤੇ ਸ਼ਾਂਤੀਪੂਰਨ ਰਾਜ ਬਣ ਗਿਆ। ਦੂਰ ਦੂਰ ਤੋਂ ਲੋਕ ਆਉਂਦੇ ਸਨ ਇਹ ਦੇਖਣ ਲਈ ਕਿ ਉਹ ਰਾਜਾ ਕਿਵੇਂ ਰਾਜ ਕਰਦਾ ਅਤੇ ਜਿਸ ਨੂੰ ਇੱਕ ਵੇਲੇ ਕਮਜ਼ੋਰ ਰਾਜਾ ਕਿਹਾ ਜਾਂਦਾ ਸੀ। ਇੱਕ ਦਿਨ ਇੱਕ ਯੁਵਾ ਰਾਜਕੁਮਾਰ ਦੂਜੇ ਰਾਜ ਤੋਂ ਆਇਆ। ਉਸ ਦੇ ਚਿਹਰੇ ਤੇ ਬੜੀ ਉਦਾਸੀ ਸੀ। ਉਸ ਨੇ ਆ ਕੇ ਕਿਹਾ, ਮਹਾਰਾਜ, ਮੈਨੂੰ ਸਾਰੇ ਕਮਜ਼ੋਰ ਕਹਿੰਦੇ ਆ। ਅਜੇ ਸਿੰਘ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ, ਬੇਟਾ, ਮੈਂ ਵੀ ਤੇਰੇ ਜਿਹਾ ਸੀ, ਮੈਨੂੰ ਵੀ ਕਮਜ਼ੋਰ ਕਿਹਾ ਜਾਂਦਾ ਸੀ, ਪਰ ਮੈਂ ਇੱਕ ਗੱਲ ਸਿੱਖੀ, ਹਾਲਾਤ ਤੁਹਾਡੇ ਖਿਲਾਫ ਹੋ ਸਕਦੇ, ਪਰ ਤੁਸੀਂ ਆਪਣੇ ਪੱਖ ਵਿੱਚ ਬਣਾ ਸਕਦੇ ਹੋ। ਲੋਕ ਤੁਹਾਡੇ ਤੇ ਸ਼ੱਕ ਕਰ ਸਕਦੇ ਆ, ਪਰ ਤੁਸੀਂ ਆਪਣੇ ਤੇ ਵਿਸ਼ਵਾਸ ਰੱਖ ਸਕਦੇ ਹੋ। ਤੁਸੀਂ ਹਾਰ ਵੀ ਸਕਦੇ ਹੋ, ਪਰ ਹਾਰ ਤੋਂ ਸਿੱਖ ਕੇ ਜਿੱਤ ਵੀ ਸਕਦੇ ਹੋ। ਅਤੇ ਯਾਦ ਰੱਖੋ ਬੇਟਾ, ਜੇ ਤੁਹਾਡੀ ਸੋਚ ਮਜ਼ਬੂਤ ਹੈ ਤਾਂ ਕੋਈ ਵੀ ਤੁਹਾਨੂੰ ਰੋਕ ਨਹੀਂ ਸਕਦਾ। ਕਮਜ਼ੋਰੀ ਸਿਰਫ ਉਦੋਂ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਮੰਨ ਲੈਂਦੇ ਹੋ। ਹੁਣ ਯੁਵਾ ਰਾਜਕੁਮਾਰ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੇ ਝੁਕ ਕੇ ਪ੍ਰਣਾਮ ਕੀਤਾ ਅਤੇ ਉੱਥੋਂ ਚਲਾ ਗਿਆ। ਉਸ ਦਿਨ ਤੋਂ maharaja ajay singh ਦੀ ਕਹਾਣੀ ਪੀੜ੍ਹੀ ਦਰ ਪੀੜ੍ਹੀ ਸੁਣਾਈ ਜਾਣ ਲੱਗੀ। ਸੋ ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਸ ਕਹਾਣੀ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਜਾਇਓ ਅਤੇ ਅਜਿਹੀਆਂ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।